ਨਵੇਂ ਦਾ ਵਿਧਾਨ ਨਾ ਹੁੰਦਾ ਕੋਈ, ਨਾਲ ਇਹ ਪਤਾ ਹੁੰਦਾ ਵੀ ਇੱਦਾਂ ਬਸ ਜੇ ਇੱਕ ਵਾਰੀ ਹੋ ਗਿਆ, ਜੇ ਨਵਾਂ ਤਾਂ ਬਣਿਆ ਹੀ ਨਹੀਂ, ਬਸ ਖਤਮ ਆ। ਕਿੰਨੇ ਪਛਤਾਵੇ ਹੋਣੇ ਸੀ, ਕਿੱਦਾਂ ਹੋਣੀ ਸੀ, ਵੀ ਘੋੜੇ ਵਰਗਾ ਸੀ ਵੀ ਅਜੇ ਤਾਂ ਅਜੇ ਤਾਂ ਪੱਚੀ ਕੁ ਸਾਲ ਉਮਰ ਸੀ, ਵਿਆਹ ਮਸੀਂ ਹੋਇਆ ਉਹਦਾ, ਪੰਜ ਸੌ ਵਾਰੀ ਕਰ ਗਏ, ਪੰਜ ਸੌ ਪੂਰੇ ਹੋ ਗਏ, ਬਸ ਗਿਆ। ਕੁਦਰਤ ਨੇ ਕਿੰਨੀਆਂ ਅਸੀਮ ਸ਼ਕਤੀਆਂ ਦਿੱਤੀਆਂ ਸਾਨੂੰ, ਸਾਡੀਆਂ ਆਦਤਾਂ ਕਰਕੇ, ਸਾਡੇ ਸੁਭਾਅ ਕਰਕੇ ਜਿਹੜੀਆਂ ਗਲਤੀਆਂ ਹੁੰਦੀਆਂ, ਜਿਹੜੇ ਨੁਕਸਾਨ ਹੁੰਦੇ ਆ, ਉਹਨੂੰ ਰਿਕਵਰ ਕਰਨ ਲਈ ਕਿੱਦਾਂ ਦੀ ਰੈਮੇਡੀ ਸਾਡੇ ਕੋਲ ਹੀ ਆ ਸਾਰਾ ਕੁਛ, ਅਤੇ ਬੜੇ ਆਰਾਮ ਨਾਲ ਅਸੀਂ ਦੇਖ ਸਕਦੇ ਹਾਂ, ਕਰ ਸਕਦੇ ਹਾਂ। ਆਪਾਂ ਜਿਹੜੀ ਗੱਲ ਕਰਦੇ ਸੀ, ਉਹਦੀ ਵੀਰ ਦੀ ਕਾਲ ਵਿੱਚ ਕੱਟ ਹੋ ਗਈ ਸੀ, ਮੈਨੂੰ ਸੀਗਾ ਸ਼ਾਇਦ ਉਹ ਕਰੂਗਾ ਦੁਬਾਰਾ, ਅਤੇ ਉਹ ਨਹੀਂ ਆਈ। ਪਰ ਅਸੀਂ ਇੱਦਾਂ ਕਰਦੇ ਹਾਂ, ਜਿਹੜੀ ਮੈਂ ਗੱਲ ਕਰਦਾ ਸੀ ਕੁਲਦੀਪ Singh ਸ਼ੇਰੇ ਪੰਜਾਬ ਵਾਲਾ, ਉਹਦੀ ਗੱਲ ਕਿਸੇ ਨਾਲ ਹੁੰਦੀ ਆ। ਸਰਦਾਰ ਕਪੂਰ Singh ਜਿਹਨੇ ਸਾਚੀ ਸਾਖੀ ਲਿਖੀ ਆ, ਉਹਦੇ ਨਾਂ ਨਾਲ ਇੱਕ ਘਟਨਾ ਜੋੜੀ ਜਾਂਦੀ ਆ। ਇੱਕ ਉਹਦੀ ਸਟੇਟਮੈਂਟ ਸੀ ਭਿੰਡਰਾਂ ਵਾਲੇ ਦੇ ਵੇਲੇ, ਉਸ ਵੇਲੇ ਕਿਹਾ ਸੀ ਭਈ ਸਿੱਖਾਂ ਨੂੰ ਜਰਾਇਮ ਪੇਸ਼ਾ ਕਰਾਰ ਦਿੱਤਾ ਗਿਆ ਸੀ। ਨਹਿਰੂ ਗਾਂਧੀ ਦਾ ਪਟੇਲ ਜੁੰਡਲੀ ਸੀ ਜਿਨ੍ਹਾਂ ਨੇ ਉਸ ਵੇਲੇ ਕੀਤਾ ਸਾਰਾ ਕੁਛ, ਉਹਨਾਂ ਦਾ ਨਾਂ ਲੱਗਦਾ ਸੀ। ਅਤੇ ਹਰ ਇੱਕ ਪੰਜਾਬੀ, ਖਾਸ ਕਰਕੇ ਸਿੱਖ, ਹੁੱਬ ਹੁੱਬ ਕੇ ਉਹ ਗੱਲਾਂ ਉਸ ਸਾਖੀ ਨੂੰ ਦੁਹਰਾਉਂਦਾ ਆ, ਘਟਨਾ ਨੂੰ ਉਹਨੂੰ ਵਾਰ-ਵਾਰ ਉਹਦਾ ਜ਼ਿਕਰ ਕਰਦਾ ਆ ਭਈ ਕਪੂਰ Singh ਅੰਗਰੇਜ਼ਾਂ ਦੇ ਵੇਲੇ ਵੀ ਡਿਪਟੀ ਕਮਿਸ਼ਨਰ ਸੀ ਅਤੇ ਜਦੋਂ ਦੇਸ਼ ਆਜ਼ਾਦ ਹੋਇਆ ਉਸ ਵੇਲੇ ਵੀ ਸੀ। ਇਹ ਸਾਚੀ ਸਾਖੀ ਜਿਹੜੀ ਕਾਫੀ ਚਿਰ ਬਾਅਦ, ਮੈਨੂੰ ਲੱਗਦਾ ਸ਼ਾਇਦ ਰਿਟਾਇਰ ਹੋਣ ਤੋਂ ਬਾਅਦ ਇਹਨੂੰ ਕਿਤਾਬ ਲਿਖੀ ਆ, ਉਹਦੇ ਵਿੱਚ ਉਹਨੇ ਜ਼ਿਕਰ ਕੀਤਾ ਵੀ ਸੰਤਾਲੀ ਦੀ ਵੰਡ ਹੋਈ ਹੈ ਜਦੋਂ, ਉਦੋਂ ਜਿਹੜੇ ਲੋਕ ਪਾਕਿਸਤਾਨ ਵਾਲੇ ਪਾਸਿਓਂ ਪੰਜਾਬੀ ਸਿੱਖ ਖਾਸ ਕਰਕੇ ਆਏ ਆ, ਉਹਨਾਂ ਦੇ ਬਾਬਤ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰਾਂ ਨੂੰ ਸਰਕਾਰ ਵੱਲੋਂ, ਕੋਈ ਕਿਸੇ ਦਾ ਨਾਂ ਲਈ ਜਾਂਦਾ, ਪਟੇਲ ਉਸ ਵੇਲੇ ਗ੍ਰਹਿ ਮੰਤਰੀ ਸੀਗਾ, ਕੋਈ ਕਿਸੇ ਦਾ ਕਹੀ ਜਾਂਦਾ, ਕੋਈ ਗਾਂਧੀ ਬਾਰੇ ਕਹਿੰਦਾ, ਨਹਿਰੂ ਬਾਰੇ ਕਹਿੰਦਾ, ਸਬੂਤ ਉਹਦਾ ਕੋਈ ਇੱਦਾਂ ਦਾ ਖਾਸ ਮਿਲਦਾ ਨਹੀਂ। ਉਹ ਇੰਨੀ ਗੱਲ ਕਪੂਰ Singh ਨੇ ਉਹ ਕਿਤਾਬ ਵਿੱਚ ਲਿਖੀ ਸੀ ਵੀ ਇਹ ਸਰਕੂਲਰ ਜਾਰੀ ਕੀਤਾ, ਇੱਕ ਨੋਟਿਸ ਦਿੱਤਾ ਗਿਆ ਡਿਪਟੀ ਕਮਿਸ਼ਨਰਾਂ ਨੂੰ ਵੀ ਇਹ ਜਿਹੜੇ ਲੋਕ ਸਿੱਖ ਲੋਕ ਆਉਂਦੇ ਆ, ਇਹ ਜਰਾਇਮ ਪੇਸ਼ਾ ਬਿਰਤੀ ਦੇ ਆ।
ਇਹਨਾਂ ਨੂੰ ਜਦੋਂ ਵਰਤਣਾ ਇਹਨਾਂ ਨਾਲ ਖਿਆਲ ਰੱਖਿਆ ਜਾਵੇ। ਹੁਣ ਇੱਕ ਸੈਂਸ ਵਿੱਚ ਜੇ ਦੇਖਿਆ ਜਾਵੇ, ਕੋਈ ਬੰਦਾ ਆਉਂਦਾ, ਜਦੋਂ ਕੋਈ ਲੈਣ ਆਉਂਦਾ, ਕੋਈ ਬੰਦਾ ਬਿੱਲ ਦੇਣ ਆਇਆ, ਅਗਲਾ ਕਹਿੰਦਾ ਵੀ ਬੰਦਾ ਕਾਹਲਾ ਥੋੜ੍ਹਾ ਜਿਹਾ ਗੁੱਸੇ ਵਾਲਾ ਆਇਆ ਭਾਈ, ਠੀਕ ਆ, ਹੱਥ ਛੇਤੀ ਚੱਕ ਲੈਂਦਾ ਜਰਾ। ਜਰਾਇਮ ਪੇਸ਼ਾ ਦਾ ਮਤਲਬ ਇਹ ਹੁੰਦਾ ਫਿਰ ਬਿਹਾਰ ਬਿਹਾਰ ਮਤਲਬ ਵੀ ਅਗਲਾ ਕਹਿੰਦਾ, ਅਗਲੇ ਉਹ ਆਇਆ, ਅਗਲਾ ਛੇਤੀ ਉਹਦਾ ਬਿੱਲ ਛੇਤੀ ਲੈ ਲੈਂਦਾ ਵੀ ਨਾ ਵੇਟ ਨਾ ਕਰਵਾਈਏ, ਇਰੀਟੇਟ ਹੋਊਗਾ ਇਹ। ਅਤੇ ਉਹ ਉਹ ਘਟਨਾ ਨੂੰ ਹੁਣ ਜਾਣੀ ਸਾਨੂੰ ਆਦਤ ਆ ਗੱਪ ਮਾਰਨ ਦੀ, ਝੂਠ ਬੋਲਣ ਦੀ, ਫਿਰ ਝੂਠ ਬੋਲ ਕੇ ਕਿਸ ਹੱਦ ਤੱਕ ਜਾਂਦੇ ਹਾਂ ਅਸੀਂ, ਉਹ ਤੁਸੀਂ ਆ ਸ਼ੇਰੇ ਪੰਜਾਬ ਵਾਲੇ ਕੁਲਦੀਪ Singh ਨੂੰ ਸੁਣਿਓ। ਵੈਸੇ ਵੀ ਬੜੇ ਚਿਰਾਂ ਬਾਅਦ ਆਪਾਂ ਉਹਦੀ ਵੀਡੀਓ, ਉਹਦੀ ਗੱਲਬਾਤ ਜਿਹੜੀ ਆ ਉਹ ਸੁਣਨ ਲੱਗੇ ਆ। ਉਹ ਪਤਾ ਤੁਹਾਨੂੰ ਕਰਦਾ ਕਿੱਦਾਂ ਹੁੰਦਾ, ਇਹ ਪ੍ਰਭਦੀਪ ਹੋਇਆ, ਇਹ ਹੋਇਆ ਵੀ ਅੱਛਾ ਉਹ ਇੱਦਾਂ, ਇਹ ਇੱਧਰੋਂ ਮੱਖੂ ਜਿੱਦਾਂ ਹੁੰਦਾ ਸੀ, ਠੀਕ ਹੈ, ਇੱਕੋ ਹੀ ਕੈਟੇਗਰੀ ਹੈ ਇਹਨਾਂ ਦੀ, ਇੱਕੋ ਨਸਲ ਹੈ ਇਹਨਾਂ ਦੀ। ਅਤੇ ਬਲਿਹਾਰੇ ਜਾਈਏ ਇੱਕ ਵਾਰੀ ਫਿਰ ਆਪਾਂ ਕੈਨੇਡਾ ਵਾਲਿਆਂ ਦੇ ਵੀ, ਜਿੱਥੇ ਦੇਖ ਲਓ ਕਿੰਨਾ ਚਿਰ ਇਹ ਬੰਦੇ ਦਾ ਸ਼ੋਅ ਜਿਹੜਾ ਆ। ਇੱਕ ਗੱਲ ਅੱਗੇ ਵੀ ਅਸੀਂ ਨੋਟ ਕੀਤੀ ਆ, ਜਦੋਂ ਇਹਨਾਂ ਨਾਲ ਕੋਈ ਗੱਲਬਾਤ ਕਰਨ ਆਉਂਦਾ ਤਾਂ ਇਹਨਾਂ ਨੂੰ ਕਾਹਲ ਫਿਰ ਇਸ ਗੱਲ ਦੀ ਪਈ ਹੁੰਦੀ ਆ ਫਿਰ ਕੁਛ ਨਵਾਂ ਦੱਸ ਜਾਓ, ਕੋਈ ਰਿਕਾਰਡ ਇੱਦਾਂ ਬਣ ਜਾ ਵੀ ਪਹਿਲੀ ਵਾਰ ਇੱਦਾਂ ਇਹ ਸਾਡੇ ਸ਼ੋਅ ਦੇ ਉੱਤੇ, ਸਾਡੇ ਪ੍ਰੋਗਰਾਮ ਦੇ ਵਿੱਚ ਇਹ ਗੱਲ ਹੋਈ ਆ, ਠੀਕ ਆ। ਅਤੇ ਉਹ ਕਾਹਲ ਇੱਥੇ ਵੀ ਦੀਂਹਦੀ ਆ। ਉਹ ਹੁਣ ਦੱਸਦਾ ਕਿੱਦਾਂ ਆ, ਉਹਨੂੰ ਸੁਣ ਲੈਂਦੇ ਆਪਾਂ, ਠੀਕ ਹੈ ਜੀ, ਜੇ ਆਵਾਜ਼ ਆਈ ਤੁਹਾਡੇ ਕੋਲ ਤਾਂ।
ਤੇ ਤੁਸੀਂ ਕੀ ਕਹਿੰਦੇ ਹੋ? ਕਹਿੰਦੇ ਜੀ ਇਹ 'ਚ ਇਹ ਮੇਰਾ ਕੋਈ ਕੰਟਰੋਲ ਨਹੀਂ ਇੱਥੇ, ਇਹ ਤੇ ਪਬਲਿਕ ਦਾ ਆ, ਪਰ ਮੇਰੇ ਕੋਲ ਹੈਗਾ ਆਹ ਲੈਟਰ, ਤੁਹਾਨੂੰ ਮੈਂ ਭੇਜਦਾ ਆ। ਉਹ
ਹਾਂ, ਗੱਲ ਪਿੱਛੋਂ ਚੱਲਦੀ ਆ ਜੀ। ਅਸੀਂ ਥੋੜ੍ਹੀ ਜਿਹੀ ਜਿੱਥੇ ਪੁਆਇੰਟ ਟੂ the point ਗੱਲ ਹੋਈ ਆ, ਉਹ ਜਿਹੜਾ ਕੋਈ ਇੰਟਰਵਿਊ ਦੇ ਰਿਹਾ ਆ, ਬਜ਼ੁਰਗ ਆ ਉਹ, ਕੱਲ੍ਹ ਦਾ ਹੀ ਸ਼ਾਇਦ ਪ੍ਰੋਗਰਾਮ ਆ ਇਹ ਸਾਂਝਾ ਟੀ ਵੀ ਦੇ ਉੱਤੇ। ਅਤੇ ਉਹ ਹੁਣ ਇੱਥੇ ਉਹਦਾ ਨਾਂ ਤਾਂ, ਬਜ਼ੁਰਗ ਦਾ ਨਾਂ ਤਾਂ ਸ਼ਾਇਦ ਡਾਕਟਰ ਗੁਰਨਾਮ Singh ਆ, ਹਾਂਜੀ ਗੁਰਨਾਮ Singh ਸੰਘੇੜਾ ਆ ਕੋਈ, ਉਹਨੇ ਕਿਤਾਬ ਲਿਖੀ ਆ। ਉਹ ਉਸ ਕਿਤਾਬ ਦੇ ਵਿੱਚ ਇਹ ਇਹ ਜ਼ਿਕਰ ਉਹਨੇ ਫਿਰ ਵੱਡੇ ਪੱਧਰ 'ਤੇ ਕੀਤਾ ਅਤੇ ਇਹ ਦੱਸਦਾ ਇਹ ਆ ਵੀ ਜਿਹੜਾ ਉਹ ਸਰਕੂਲਰ ਸੀ ਉਹਦੇ ਸੰਬੰਧ 'ਚ ਕੋਈ ਨੋਟਿਸ ਜਿਹੜਾ ਆ ਉਹ ਜਦੋਂ ਸੈਂਟਰ ਗੌਰਮੈਂਟ ਨੇ, ਇਹ ਤਾਂ ਪਤਾ ਨਹੀਂ ਪਟੇਲ ਦਾ ਨਾਂ ਕਦੇ ਕੁਛ ਕਹੀ ਜਾਂਦਾ, ਕਦੇ ਕਹਿੰਦਾ ਚਿੱਠੀਆਂ ਲਿਖੀਆਂ, ਕਦੇ ਕਹਿੰਦਾ ਪੰਜਾਬ ਦੇ ਡੀਸੀਆਂ ਨੂੰ ਸੱਦ ਕੇ ਵੀ ਨਹੀਂ ਕਿਹਾ, ਕਦੇ ਕਹਿੰਦਾ ਵੀ ਸੈਂਟਰ ਨੇ, ਗ੍ਰਹਿ ਮੰਤਰੀ ਨੇ ਇਹ ਇਹ ਜਿਹੜਾ ਸਰਕੂਲਰ ਜਾਰੀ ਕੀਤਾ, ਕਦੇ ਕਹਿੰਦਾ ਉਹਨੇ ਗ੍ਰਹਿ ਮੰਤਰੀ ਨੇ ਪੰਜਾਬ ਦੇ ਗਵਰਨਰ ਨੂੰ ਕਿਹਾ ਅਤੇ ਗਵਰਨਰ ਨੇ ਗਾਹਾਂ ਡੀਸੀਆਂ ਨੂੰ ਬੁਲਾ ਕੇ ਉੱਥੇ ਇਹ ਗੱਲ ਕਹੀ ਆ।
ਠੀਕ ਆ, ਤੇ ਉਹਦੇ ਬਾਰੇ ਜਿਹੜੀ ਉਹ ਗੱਲ ਦੱਸਦਾ ਆ ਵੀ ਉਹ ਕਹਿੰਦਾ ਉਹ ਜਿਹੜਾ ਸੀਗਾ ਸਰਕੂਲਰ, ਉਹ ਪੇਪਰ ਸੀ ਜਿਹੜਾ, ਉਹ ਸਰਦਾਰ ਗੁਰਤੇਜ Singh ਦੇ ਕੋਲ ਸੀ ਤੇ ਮੈਂ ਉਹਨੂੰ ਪੁੱਛਿਆ ਤੇ ਉਹ ਕਹਿੰਦਾ ਸੰਗਤ ਦੀ ਚੀਜ਼ ਆ, ਮੇਰੇ ਕੋਲ ਪਈ ਆ, ਮੈਂ ਤੁਹਾਨੂੰ ਦੇ ਦਿੰਦਾ। ਠੀਕ ਹੈ, ਉੱਥੋਂ ਉਹ ਉਹ ਗੱਲ ਹੁੰਦੀ ਆ। ਤੇ ਅੱਗੇ ਸੁਣਿਓ ਜੋੜੀ।
ਲੈਟਰ ਦੀ ਇਹ ਮੇਰੇ ਕੋਲ ਕਾਪੀ ਆ, ਜਿਹੜਾ ਸਲਿੱਪ ਦਿੱਤੀ ਹੋਈ ਆ, ਦਿੱਤੀ ਗਵਰਨਮੈਂਟ ਆਫ ਇੰਡੀਆ the, supreme court ਦੀ, ਵੀ ਸਾਡੇ ਕੋਲ ਜਮ੍ਹਾਂ ਆ ਸਰਦਾਰ ਕਪੂਰ Singh ਵਾਲਾ ਉਹ ਲੈਟਰ।
ਜਿਹੜੀ ਸਲਿੱਪ ਦਿੱਤੀ ਹੋਈ ਹੈ। ਓਕੇ,
ਸੋ ਲੈਟਰ ਓਰੀਜਨਲ ਹੈ।
ਜਾਣੀ ਦੇਖੋ ਕਿੱਦਾਂ ਗੱਪ ਮਾਰਨ ਲੱਗੇ ਪਈ ਗੁਰਤੇਜ Singh ਕੋਲ ਉਹ ਸਲਿੱਪ ਆ ਸੁਪਰੀਮ ਕੋਰਟ ਦੀ, ਜਿਹਦੇ ਵਿੱਚ ਸੁਪਰੀਮ ਕੋਰਟ ਕਹਿੰਦੀ ਆ ਵੀ ਸਾਡੇ ਕੋਲ ਉਹ ਕਪੂਰ Singh ਵਾਲਾ ਲੈਟਰ ਹੈਗਾ।
ਉਹ ਲੈਟਰ ਮੈਂ ਥੋੜਾ
ਤੇ ਕਪੂਰ Singh ਨੇ ਕਿਤਾਬ ਛਾਪ ਦਿੱਤੀ, ਉਹ ਆਪ ਡੀਸੀ ਰਿਹਾ, ਆਪਣੀ ਕਿਤਾਬ ਦੇ ਵਿੱਚ ਉਹ ਲੈਟਰ ਨਹੀਂ ਛਾਪਿਆ ਉਹਨੇ। ਤੇ ਇਹਨੂੰ ਸੱਤਰ ਅੱਸੀ ਸਾਲ ਬਾਅਦ ਹੁਣ ਜਾਣੀ ਵੀ ਗੱਪਾਂ ਮਾਰਨੀਆਂ ਵਜ੍ਹਾ ਦੇ ਨਾਲ ਵਿਕਟਮ ਬਣਾ ਕੇ, ਮਤਲਬ ਸਾਨੂੰ ਇਦਾਂ ਬਿਮਾਰ ਲੋਕਾਂ ਨੂੰ ਨਾ ਹੋਰ ਨੀਵੇਂ ਸਿੱਟਣ ਲਈ ਕੋਈ ਨਾ ਕੋਈ ਨਵੀਂ ਚੀਜ਼ ਲੱਭ ਕੇ ਲਿਆਉਣ ਨੂੰ ਬਹਾਦਰੀ ਸਮਝਦੇ। ਟਾਈਮ ਨਹੀਂ ਲੱਗਦਾ, ਜਾਣੀ ਕੋਈ ਕੋਈ ਮੌਕਾ ਮਿਲੇ ਫਟਾਫਟ। ਹਾਂ,
ਦਰਸ਼ਕਾਂ ਨੂੰ ਆਪਣਿਆਂ ਨੂੰ ਉਹ ਲੈਟਰ ਪੂਰਾ ਦਿਖਾ ਵੀ ਦਿਆਂ ਵੀ ਅਸਲ ਦੇ ਵਿੱਚ ਉਹ ਲੈਟਰ ਕੀ ਹੈ, ਕਿਉਂਕਿ ਅਠੱਤਰ ਵਰਿਆਂ ਬਾਅਦ ਇਹ ਡਿਸਕਲੋਜ਼ ਹੋ ਰਿਹਾ ਹੈ
ਦਿਖਾਓ ਜੀ।
ਹੂੰ
ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ,
ਆਦੇ ਅਠੱਤਰ ਅਠੱਤਰ ਵਰਿਆਂ ਬਾਅਦ ਡਿਸਕ ਡਿਸਕਲੋਜ਼ ਕਿੱਥੇ ਹੋ ਰਿਹਾ? ਕੁਲਦੀਪ Singh ਦੇ ਕੋਲ। ਵੀ ਪਹਿਲੀ ਵਾਰ ਇੱਥੇ ਦੱਸਣ ਲੱਗੇ ਹਾਂ ਅਸੀਂ। ਹੂੰ
ਸਾਰੇ ਡੀਸੀਆਂ ਨੂੰ ਭੇਜਣ ਵਾਲਾ ਵਿਅਕਤੀ ਕੌਣ ਸੀ? ਮੈਂ ਲੈਟਰ ਵੀ ਦਿਖਾ ਰਿਹਾ ਨਾਲ ਦੀ ਨਾਲ।
ਨਹਿਰੂ ਤੇ ਪਟੇਲ,
ਹਾਂ,
ਆਹੋ, ਆਦੇ ਡੀਸੀਆਂ ਨੂੰ ਭੇਜਣੇ ਵਾਲਾ ਨਹਿਰੂ ਤੇ ਪਟੇਲ, ਪ੍ਰਧਾਨ ਮੰਤਰੀ ਡੀਸੀਆਂ ਨੂੰ ਪੇਪਰ ਭੇਜ, ਇੱਦਾਂ ਇੱਦਾਂ ਸਰਕਾਰਾਂ ਇੱਦਾਂ ਕੰਮ ਕਰਦੀਆਂ।
ਨਹਿਰੂ
ਪ੍ਰਧਾਨ ਮੰਤਰੀ ਡੀਸੀਆਂ ਨੂੰ ਚਿੱਠੀਆਂ ਲਿਖੂਗਾ ਇੱਦਾਂ। ਮਤਲਬ ਸਿੱਖ ਨੂੰ ਉਹਨਾਂ ਨੇ ਮਿਲਟਰੀ ਦੇ ਵਿੱਚ, ਏਅਰ ਫੋਰਸ, ਨੇਵੀ ਦੇ ਵਿੱਚ ਸਿੱਖਾਂ ਨੂੰ ਲਿਆ ਆ, ਮੰਤਰੀ ਆ, ਉਸ ਵੇਲੇ ਦਾ ਸਪੀਕਰ ਆ ਸਿੱਖ। ਤੇ ਥੱਲੇ ਅਜੇ ਗੱਲ ਗਾਹਾਂ ਨੂੰ ਦੱਸਣੀ ਆ ਵੀ ਕਹੀ ਕੀ ਆ, ਤੁਸੀਂ ਐਦਾਂ ਜਰਾਇਮ ਪੇਸ਼ਾ ਨਹੀਂ ਕਹਿ ਦਿੱਤਾ, ਉਹ ਤਾਂ ਵੱਡੀ ਗੱਲ ਆ। ਹਾਂ,
ਪਟੇਲ
ਨਹਿਰੂ ਤੇ ਪਟੇਲ ਨੇ ਜਿਹੜੇ ਸਿੱਖਾਂ ਨੇ ਆਜ਼ਾਦੀਆਂ ਦੇ ਕੇ,
ਪੰਜਾਬ ਦੇ ਡੀ ਪੰਜਾਬ ਦੇ ਡੀਸੀਜ਼ ਨੂੰ ਕਿਹਾ ਬਈ, ਭਾਰਗੋ ਨੂੰ ਕਿਹਾ ਬਈ ਸਾਰੇ ਡੀਸੀ ਸੱਦ ਕੇ
ਆ ਦੇ
ਹਾਂ
ਤੇ ਉੱਥੇ ਦੱਸਣਾ। ਤੇ
ਆ ਦੇਖੋ ਹੁਣ ਜਾਣੀ ਪਹਿਲਾਂ ਕਹਿੰਦਾ ਨਹਿਰੂ ਪਟੇਲ ਨੇ ਚਿੱਠੀਆਂ ਡੀਸੀਆਂ ਨੂੰ ਪਾਈਆਂ ਆ, ਫਿਰ ਕਹਿੰਦਾ ਉਹ ਭਾਰਗੋ ਨੂੰ ਕਿਹਾ ਵੀ ਪੰਜਾਬ ਦੇ ਡੀਸੀਆਂ ਨੂੰ ਸੱਦ ਕੇ ਦੱਸੋ।
ਵੀ ਸਿੱਖ ਮਿਲ ਜਾਏ, ਉਹਦੇ ਵਿੱਚ ਇਹ ਆ, ਜਿੱਥੇ ਵੀ ਸਿੱਖ ਮਿਲ ਜਾਏ, ਇਹ ਜਰਾਇਮ ਪੇਸ਼ਾ ਕੌਮ ਨੇ, ਗੁੰਡਾਗਰਦੀ ਨੇ, ਕਿਸੇ ਇਹਨੂੰ ਐਟ the spot ਬੇਸ਼ੱਕ ਗੋਲੀ ਮਾਰ ਦਿਓ।
ਹਾਂ, ਓਕੇ, ਹੂੰ, ਗੋਲੀ ਮਾਰਨ ਤੱਕ ਦੇ ਹੁਕਮ ਵੀ ਦਿੱਤੇ
ਉਹ ਗੋਲੀ
ਹਾਂਜੀ ਹਾਂਜੀ, ਉਹ ਕਿਤਾਬ 'ਚ ਮੈਂ ਲਿਖਿਆ, ਮੈਂ ਕਿਤਾਬ 'ਚ ਲਿਖਿਆ।
ਇਸ ਲੈਟਰ ਦੇ ਵਿੱਚ।
ਜਾਣੀ ਹੁਣ ਕੁਲਦੀਪ Singh ਨੂੰ ਇੱਦਾਂ ਸੱਚੀ ਇਹਨਾਂ ਦੇ ਇੱਦਾਂ ਜਦੋਂ ਇੱਦਾਂ ਕਰਦੇ ਤਾਂ ਜੀ ਕਰਦਾ ਹੁੰਦਾ ਵੀ ਵੱਟ ਕੇ ਚਪੇੜ ਮਾਰੇ ਇਹਦੇ। ਇਹਨੂੰ ਚਾਹੀਦਾ ਸੀ ਉਹਨੂੰ ਕਹਿਣਾ ਵੀ ਦੇਖੋ ਜੀ, ਅਸੀਂ ਕਪੂਰ Singh ਦੀ ਕਿਤਾਬ ਵੀ ਪੜ੍ਹੀ ਆ, ਹੁਣ ਤੱਕ ਜਿਹੜਾ ਸਾਰਾ ਸਿਰਫ ਇੰਨਾ ਜ਼ਿਕਰ ਆਉਂਦਾ ਆ ਜਰਾਇਮ ਪੇਸ਼ਾ ਦਾ। ਉਸ ਵੇਲੇ ਜੂਨਾਗੜ੍ਹ ਦਾ ਮਸਲਾ ਆ, ਜੰਮੂ ਕਸ਼ਮੀਰ ਦਾ ਮਸਲਾ ਆ, ਪਾਕਿਸਤਾਨ ਵਾਲੇ ਅੱਖਾਂ ਦਿਖਾਉਣ ਲੱਗੇ ਹੋਆ, ਚੀਨ ਦੇ ਨਾਲ ਦੋਸਤੀ ਗੰਢ ਗੰਢ ਬੁਰਾ ਹਾਲ ਹੋਇਆ ਪਿਆ ਉਹਨਾਂ ਦਾ, ਠੀਕ ਆ। ਉਹ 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 ਹਰ ਪਾਸਿਓਂ ਚਾਹੁੰਦੇ ਆ ਵੀ ਇੱਦਾਂ ਕੋਈ ਨਵਾਂ ਪੰਗਾ ਨਾ ਪਵੇ ਅਤੇ ਸਿੱਖਾਂ ਨੂੰ ਜਾਣੀ ਪੰਜਾਬ ਦੇ ਵਿੱਚ ਉਨੀ ਉਨੀ ਮਿਲਟਰੀ ਦੇ ਵਿੱਚ ਪਤਾ ਨਹੀਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਸਿੱਖ ਆ ਉਸ ਵੇਲੇ, ਅਤੇ ਸਿੱਖਾਂ ਦੇ ਬਾਰੇ ਉਹ ਕਹਿ ਰਿਹਾ ਵੀ ਜਿੱਥੇ ਮਿਲਦਾ ਗੋਲੀ ਮਾਰ ਦਿਓ। ਥੋੜ੍ਹੀ ਬਹੁਤੀ ਥੋੜ੍ਹੀ ਬਹੁਤੀ ਦਿਆਨਤਦਾਰੀ ਤਾਂ ਯਾਰ ਦਿਖਾਇਆ ਕਰੋ।
ਓ ਮਾਈ ਗॉड, ਇਹ ਤਾਂ ਬੜੀ ਬਹੁਤ ਹੈਰਾਨ ਕਰਨ ਵਾਲੀ ਗੱਲਬਾਤ ਹੈ
ਓ ਮਾਈ
ਹਾਂਜੀ
ਕਿ ਜਿਹੜੇ ਲੋਕ ਇਹ ਕਹਿੰਦੇ ਸੀ ਕਿ ਨਹੀਂ ਇਹ ਚਿੱਠੀ ਨਹੀਂ ਹੈ, ਇਹ ਤੁਹਾਡੀ ਲਿਖੀ ਹੋਈ ਜਿਹੜੀ ਕਿਤਾਬ ਹੈ, ਮੈਂ ਕਿਤਾਬ ਦੇ ਦਸਵੀਂ ਦਿਆਂ, Exploring the Truth an Attempt to Label Sikhs a Criminal Tribe.
ਹਾਂਜੀ, ਇਹ ਅੰਗਰੇਜ਼ੀ 'ਚ ਵੀ ਹੈ ਕਿਤਾਬ, ਪੰਜਾਬੀ 'ਚ ਵੀ।
ਇਹ ਓਕੇ।
ਨਹੀਂ, ਹੁਣ ਕਹਿੰਦਾ ਜਿਹੜੇ ਲੋਕ ਕਹਿੰਦੇ ਸੀ ਵੀ ਨਹੀਂ ਹੈਗਾ ਇਹ, ਵੀ ਹੁਣ ਉਹਨਾਂ ਨੂੰ ਮੈਂ ਦੱਸ ਦਿਆਂ ਵੀ ਆਹ ਦੇ ਕਿਤਾਬ ਲਿਖ ਦਿੱਤੀ। ਵੀ ਕਿਤਾਬ ਲਿਖਣੇ ਵਾਲੇ ਯਾਰ ਤੁਸੀਂ ਤੁਸੀਂ ਤਾਂ ਗ੍ਰੰਥ ਐਡੇ ਐਡੇ ਲਿਖ ਮਾਰੇ। ਬੇਸ਼ਰਮੋ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਰਾਗਮਾਲਾ ਪਾਤੀ ਜਿਹੜੀ ਬਾਣੀ ਨਹੀਂ, ਜਿਹਦੇ ਲਈ ਲੜੀ ਜਾਂਦੇ ਆ। ਤੁਹਾਡੇ ਜਿੰਨਾ ਢੀਠ ਵੀ ਕੋਈ ਹੋ ਸਕਦਾ? ਤੁਹਾਡੇ ਬ੍ਰਹਮ ਗਿਆਨੀਆਂ ਨੇ ਗੁਰੂ ਗੋਬਿੰਦ Singh ਤੋਂ ਪੰਜਾਂ ਪਿਆਰਿਆਂ ਦੀ ਜਗ੍ਹਾ ਪੰਜਾਂ ਬੱਕਰਿਆਂ ਦੇ ਸਿਰ ਚ ਟਕਵਾ ਦਿੱਤੇ, ਤੁਸੀਂ ਉਜ਼ਰ ਨਹੀਂ ਕਰ ਸਕੇ ਉਹਦੇ ਤੇ। ਤੁਹਾਡੇ ਸੰਤੋਖ Singh ਨੇ ਛੇਵੇਂ ਪਾਤਸ਼ਾਹ ਤੋਂ ਕਾਜੀ ਦੀ ਕੁੜੀ ਕਢਵਾ ਦਿੱਤੀ, ਬਾਬਾ ਬੁੱਢਾ ਜੀ ਤੋਂ ਧਮਕੀ ਦਵਾ ਦਿੱਤੀ ਵੀ ਤੈਨੂੰ ਦੱਸਦੇ, ਤੈਨੂੰ ਦੇਖੀ ਜਾਂ ਤੇਰੀ ਕੁੜੀ ਨੂੰ ਕੱਢ ਕੇ ਲੈ ਗਿਆ ਸਾਡਾ ਮੁੰਡਾ। ਬਿਧੀ ਚੰਦ ਨੂੰ ਪੰਜਵੇਂ ਪਾਤਸ਼ਾਹ ਦਾ ਪਿਆਰਾ ਸਿੱਖ ਬਣਾ ਕੇ ਕਦੇ ਉਹਨੂੰ ਦੁਸ਼ਾਲੇ ਲੈਣ ਤੋਰ ਦਿੰਨੇ ਆ, ਕਦੇ ਉਹਨੂੰ ਮੁਗਲਾਂ ਦੇ ਘੋੜੇ ਲੈਣ ਤੋਰ ਦਿੰਨੇ ਆ, ਕਦੇ ਉਹ ਜਨਾਨੀ ਦਾ ਰੂਪ ਧਾਰ ਕੇ ਇੱਕ ਇੱਕ ਖੁਸਰਾ ਜਿਹਾ ਬਣਿਆ ਫਿਰਦਾ, ਕਦੇ ਉਹਨੂੰ ਬਲਦੀ ਭੱਠੀ ਦੇ ਵਿੱਚ ਬਾੜ ਦਿੰਨੇ ਆ। ਦਸਵੇਂ ਪਾਤਸ਼ਾਹ ਨਾਲ ਸੂਰਜ ਪ੍ਰਕਾਸ਼ ਨੇ ਦਸਾਂ ਪਾਤਸ਼ਾਹੀਆਂ ਨਾਲ ਹੀ ਅੱਵਲ ਕਿੰਨਾ ਅਨਿਆਂ ਕੀਤਾ ਹੈ, ਕਦੇ ਸਾਡੀ ਆਵਾਜ਼ ਨਿਕਲੀ?
ਸੂਰਜ ਪ੍ਰਕਾਸ਼ ਆ, ਪੰਥ ਪ੍ਰਕਾਸ਼ ਆ, ਪ੍ਰਾਚੀਨ ਪੰਥ ਪ੍ਰਕਾਸ਼ ਆ। ਭਾਈ ਵੀਰ Singh ਨੂੰ ਪੜ੍ਹ ਕੇ ਦੇਖ ਲਓ, ਸਤਵੀਰ Singh ਨੂੰ ਪੜ੍ਹ ਕੇ ਦੇਖ ਲਓ, ਗੁਰਬਚਨ Singh ਭਿੰਡਰਾਂ ਵਾਲੇ ਦੀਆਂ ਕਿਤਾਬਾਂ, ਨਾਨਕ ਸਰੀਆਂ ਦੇ ਨਾਲ ਜਿੰਨੇ ਬ੍ਰਹਮ ਗਿਆਨੀ ਹੋਏ ਪੰਜਾਬ ਦੇ ਵਿੱਚ, ਉਹਨਾਂ ਨਾਲ ਸੰਬੰਧਿਤ ਕੋਈ ਵੀ ਕਿਤਾਬ ਚੱਕ ਕੇ ਉਹਦਾ ਅਧਿਐਨ ਕਰਕੇ ਦੇਖ ਲਓ। ਤੇ ਅੱਜ ਜਿਹੜੀਆਂ ਨਵੀਆਂ ਲਿਖੀਆਂ ਜਾਂਦੀਆਂ ਆ, ਉਹਦੇ ਵਿੱਚ ਵੀ ਜੇ ਕੋਈ ਇਦਾਂ ਦਾ ਕਿੰਤੂ ਕਰਦਾ, ਕੋਈ ਇਦਾਂ ਦੀ ਗੱਲ ਐਡ ਕਰਦਾ ਆ, ਇਨਕੁਆਰੀ ਹੋਣੀ ਕਿਤੇ, ਪੁੱਛਣਾ ਆ ਕਿਸੇ ਨੇ। ਮੁਰਦਿਆਂ ਵਾਂਗ ਤਾਂ ਅਸੀਂ ਵਿਹਾਰ ਕਰਦੇ ਹਾਂ। ਤੁਸੀਂ ਮੀਡੀਆ ਤੇ ਬੈਠੇ ਆ ਕੁਲਦੀਪ Singh, ਤੁਹਾਡੇ ਵਰਗਿਆਂ ਦਾ ਫਰਜ਼ ਬਣਦਾ ਤੁਸੀਂ ਅੱਛਾ ਓ ਮਾਈ ਗੋਡ, ਫਿਰ ਤੁਹਾਡੇ ਮੂਹਰੇ ਕੋਈ ਗੱਪ ਮਾਰਿਆ ਯਾਰ, ਉਹਨੂੰ ਅੱਛਾ ਕਹਿਣ ਦੀ ਬਜਾਏ ਉਹਨੂੰ ਇਹ ਕਹਤਾ ਯਾਰ ਬਕਵਾਸ ਨਾ ਕਰ, ਆ ਤਾਂ ਆ ਤਾਂ ਵੱਡੀ ਵੱਡਾ ਝੂਠ ਆ ਇਹ ਤਾਂ। ਕਿਹੜੀ ਤਾਕਤ ਸੀ ਉਸ ਵੇਲੇ ਸਾਡੇ ਕੋਲ ਪੇ ਸੈਂਟਰ ਨੇ, ਸਰਕਾਰ ਨੇ ਸਾਨੂੰ ਗੋਲੀ ਮਾਰਨ ਦਾ ਹੁਕਮ ਦੇ ਦਿੱਤਾ, ਯਾਨੀ ਵੱਡਾ ਬਣਾ ਕੇ ਦੁਨੀਆ ਨੂੰ ਪੇਸ਼ ਕਰਨਾ ਪਏ ਸਾਨੂੰ ਇੱਦਾਂ ਨਹੀਂ ਵੀ ਅਠਾਰ੍ਹਵੀਂ ਸਦੀ 'ਚ ਸਾਡੇ ਸਿਰਾਂ ਦੇ ਮੁੱਲ ਪੈਂਦੇ ਸੀ, ਸਾਡਾ ਤਾਂ ਹੁਣ ਵੀ ਸਾਨੂੰ ਗੋਲੀ ਮਾਰਨ ਦਾ ਹੁਕਮ ਸੀ, ਫਿਰ ਜੀਂਦੇ ਕਿੱਦਾਂ ਰਹਿ ਗਏ ਅਸੀਂ? ਗੱਲ ਪਤਾ ਆ ਵੀ ਉਹ ਉਸ ਵੇਲੇ ਮਸਲਾ ਮੁਸਲਮਾਨਾਂ ਤੇ ਸਿੱਖਾਂ ਦੇ ਵਿਚਾਲੇ ਵੱਡਾ ਬਣਾ ਕੇ ਪੇਸ਼ ਕੀਤਾ ਗਿਆ। ਪੰਜਾਬ ਦੇ ਵਿੱਚ ਕਿਤੇ ਥੋੜੇ ਮੁਸਲਮਾਨਾਂ ਦੇ ਕਤਲ ਹੋਏ, ਪੰਜਾਬ ਦੇ ਵਿੱਚ ਪਤਾ ਕਿੰਨੇ ਲੋਕਾਂ ਨੇ ਮੁਸਲਮਾਨਾਂ ਦੀਆਂ ਕੁੜੀਆਂ ਉਸ ਵੇਲੇ ਘਰਾਂ 'ਚ ਵਸਾ ਲਈਆਂ ਸੀ। ਇੱਦਾਂ ਹੀ ਸਿੱਖਾਂ ਦੀਆਂ ਕੁੜੀਆਂ ਵੀ ਉੱਧਰ ਰਹਿ ਗਈਆਂ ਜਿਹੜੀਆਂ ਉਹ ਉਹਨੇ ਮਰਨ ਦਾ ਹੀਆ ਨਹੀਂ ਕੀਤਾ। ਲੇਕਿਨ ਜਿਹੜੇ ਲੋਕ ਜਾਣਦੇ ਸੀ, ਲਿਹਾਜੀ ਸੀ, ਘਰੇ ਨੌਕਰੀਆਂ ਬਣ ਕੇ ਜਾਂ ਵਿਆਹ ਕਰਾ ਕੇ ਰਹਿ ਲਿਆ ਉਹਨੇ। ਇਹਨੂੰ ਇੱਦਾਂ ਇੱਦਾਂ ਦੀਆਂ ਘਟਨਾਵਾਂ ਬਣਾ ਕੇ ਜਦੋਂ ਪੇਸ਼ ਕਰਦੇ ਹਾਂ ਅਸੀਂ, ਹੱਦ ਆ ਬੰਦਿਆਂ ਤੇ। ਹੁਣ ਕਿਤਾਬ ਲਿਖੀ ਆ, ਇਹ ਹਿਸਟਰੀ ਬਣ ਜਾਣੀ ਆ, ਇੱਦਾਂ ਜਾ ਕੇ ਜਿੱਦਾਂ ਸੂਰਜ ਪ੍ਰਕਾਸ਼ ਨੂੰ ਚੱਕੀ ਫਿਰਦੇ ਆ, ਇੱਦਾਂ ਚੱਕ ਕੇ ਇਹਨੂੰ ਫਿਰਾਂਗੇ ਅਸੀਂ ਟਾਈਮ ਪਾ ਕੇ। ਠੀਕ ਆ, ਜਥੇਦਾਰ ਸਾਡੇ ਨਾ ਸਾਡੇ ਕੋਲ ਕੋਈ ਉਹ ਮਜੀਠੀਆ ਆਇਆ, ਉਹ ਚੱਕ ਕੇ ਰਾਧਾ ਸੁਆਮੀ ਜਾ ਕੇ ਉਹਦੀ ਜ਼ਮਾਨਤ ਕਰਾ ਕੇ ਆਇਆ ਆ। ਕੋਈ ਕਿਸੇ ਪਾਸੇ ਕੁਛ ਕਹਿ ਰਿਹਾ ਹੈ, ਕੋਈ ਕੁਛ ਕਹਿ ਰਿਹਾ ਹੈ। ਮੋਦੀ ਹੁਣ ਜਾ ਕੇ ਬੱਲਾਂ ਵਾਲੇ ਦੇ ਡੇਰੇ ਤੇ ਜਾ ਕੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਰੱਖਿਆ ਆ। ਗੁਰੂ ਗ੍ਰੰਥ ਸਾਹਿਬ ਕੀ ਗਵਾਹੀ ਦਿੰਦੇ ਆ। ਭਲਕ ਆਪਾਂ ਅੱਗੇ ਵੀ ਗੱਲ ਕਰਦੇ ਸੀ, ਚਾਹੇ ਭਗਤ ਕਬੀਰ ਜੀ ਆ, ਭਗਤ ਨਾਮਦੇਵ ਜੀ ਆ, ਠੀਕ ਆ, ਭਗਤ ਰਵਿਦਾਸ ਜੀ ਆ, ਅੰਬੇਦਕਰ ਦੀ ਉਦਾਹਰਣ ਤਾਂ ਸਾਡੇ ਸਾਹਮਣੇ ਆ। ਜਦੋਂ ਕਹਿੰਦਾ ਸਿੱਖ ਬਣਨਾ ਮੈਂ, ਤੇ ਮਹਾਤਮਾ ਗਾਂਧੀ ਕਹਿੰਦਾ ਮਰਨ ਵਰਤ ਰੱਖ ਲਊ ਮੈਂ, ਬਾਕੀ ਜੋ ਕੁਛ ਮਰਜ਼ੀ ਕਰ ਲਾ। ਆਖਰੀ ਚਾਰ ਪੰਜ ਸਾਲ ਉਹਦੇ ਰਹਿੰਦੇ ਸੀ, ਉਹ ਬੋਧੀ ਬਣ ਗਿਆ।
ਤੇ ਉਹ ਹੁਣ ਜਿਹੜੀ ਜਿਹੜੀ ਮਹਾਤਮਾ ਬੁੱਧ ਦੀ ਫਿਲਾਸਫੀ ਆ, ਉਹਦੇ ਵਿੱਚ ਉਹਨੂੰ ਜਾਣੀ ਇੱਕ ਕਿਸਮ ਦਾ ਵੇਦਾਂ ਦੇ ਬਰਾਬਰ ਮਹਾਤਮਾ ਦੀ ਅੰਬੇਦਕਰ ਦੀ ਵਿਚਾਰਧਾਰਾ ਨੂੰ ਰੱਖਿਆ ਗਿਆ ਹੈ। ਇੰਡੀਆ ਦੇ ਵਿੱਚ ਜਦੋਂ ਫਿਲਾਸਫੀ ਪੜ੍ਹਾਈ ਜਾਂਦੀ ਆ ਤਾਂ ਬਹੁਤ ਵੱਡੇ ਪੱਧਰ ਤੇ ਉਹਦਾ ਨਾਂ ਆਉਂਦਾ ਹੈ ਵੀ ਉਹ, ਕਿਉਂਕਿ ਉਹਨਾਂ ਦਾ ਉਹਨਾਂ ਨੂੰ ਪਤਾ ਹੈ ਵੀ ਜੇ ਪੰਜਾਬ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਤੇ, ਸਿੱਖ ਧਰਮ ਦੇ ਨਾਂ ਤੇ ਸਿਆਣੇ ਬੰਦੇ ਇੱਕ ਥਾਂ ਇਕੱਠੇ ਹੋ ਗਏ, ਫਿਰ ਤਾਂ ਖਤਰਾ ਬਣੂਗਾ, ਪਾੜ ਕੇ ਰੱਖੋ ਇਹਨਾਂ ਨੂੰ। ਹੁਣ ਸਿੱਖਾਂ ਦੇ ਵਿੱਚ ਭਗਤ ਰਵਿਦਾਸ ਤੇ ਗੁਰੂ ਰਵਿਦਾਸ ਕਹਿਣ ਦਾ ਜਿਹੜਾ ਮਸਲਾ ਹੈ, ਉੱਥੇ ਏਅਰਪੋਰਟ ਦਾ ਨਾਂ ਗੁਰੂ ਰਵਿਦਾਸ ਰੱਖ ਦਿੱਤਾ, ਕਰ ਲਓ। ਔਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਿਹੜੇ ਜਿੰਨੇ ਵੱਡੇ ਗਰੁੱਪ ਆ ਉਹ ਸਾਰੇ ਦਮਦਮੀ ਟਕਸਾਲ ਭਾਜਪਾ ਦੇ ਕੋਲ ਬੈਠੀ, ਰਾਧਾ ਸੁਆਮੀ ਪਹਿਲਾਂ ਬੈਠਾ ਹੈ। ਬਾਦਲਾਂ ਨੂੰ ਕਿੰਨਾ ਟਾਈਮ ਲੱਗਣਾ ਹੈ ਸਮਝੌਤਾ ਕਰਨੇ ਨੂੰ?